ਇੱਕ ਸਕਸੈਸਫੁਲ ਡੇਅਰੀ ਫਾਰਮ ਲਈ ਜਿੱਥੇ ਚੰਗੀ ਬਰੀਡ ਦਾ ਹੋਣਾ ਜ਼ਰੂਰੀ ਆ, ਚੰਗੀਆਂ ਗਾਵਾਂ ਦਾ ਹੋਣਾ ਜ਼ਰੂਰੀ ਆ, ਉੱਥੇ ਨਾਲ ਦੀ ਨਾਲ ਦੁੱਧ ਚੁਆਈ ਵਾਸਤੇ ਚੰਗੀਆਂ ਮਸ਼ੀਨਾਂ ਦਾ ਹੋਣਾ ਵੀ ਜ਼ਰੂਰੀ ਆ। ਹਰੇਕ ਡੇਅਰੀ ਫਾਰਮ ਵਾਲਾ ਚੁਆਈ ਲਈ ਕੋਈ ਸਿੰਗਲ ਬਕਟ ਪੰਪ, ਕੋਈ ਡਬਲ ਬਕਟ ਪੰਪ ਦੀ ਵਰਤੋਂ ਕਰਦਾ ਆ, ਕੋਈ ਮੈਨੂਅਲ ਪਾਰਲਰ ਲੱਗਾ ਆ, ਕਿਤੇ ਸੈਮੀ ਆਟੋਮੈਟਿਕ ਹੈ, ਕਿਤੇ ਆਟੋਮੈਟਿਕ ਹੈ। ਹਰੇਕ ਤਰ੍ਹਾਂ ਦਾ ਫਾਰਮ, ਜਿਸ ਤਰ੍ਹਾਂ ਦੀਆਂ ਉਹਦੀਆਂ ਜ਼ਰੂਰਤਾਂ, ਉਹਦੇ ਹਿਸਾਬ ਨਾਲ ਪਾਰਲਰ ਲੱਗੇ ਹੋਏ ਨੇ। ਆਪਾਂ ਅੱਜ ਪਾਰਲਰ ਬਾਰੇ ਹੀ ਗੱਲਬਾਤ ਕਰਾਂਗੇ।
ਤੇ ਇਹਨਾਂ ਜਿ- ਜਿੰਨਾ ਤੁਸੀਂ ਲਵਾਇਆ ਆ, ਛੇ ਗਾਵਾਂ ਦੀ ਚੁਆਈ ਜਿਹੜੀ ਆ ਇੱਕ ਸਮੇਂ, ਇਹੋ ਪਾਰਲਰ ਜਿਹੜਾ ਆ ਕਿਸੇ ਕਿਸਾਨ ਵੀਰ ਨੇ, ਕਿਸੇ ਡੇਅਰੀ ਫਾਰਮਰ ਵਾਲੇ ਨੇ ਲਵਾਉਣਾ ਹੋਏ ਤੇ ਕਿੰਨਾ ਕੁ ਖਰਚਾ ਆ ਜਾਂਦਾ?
ਹਾਂਜੀ, ਬਾਰਾਂ ਤੋਂ ਚੌਦਾਂ ਲੱਖ ਦੇ ਵਿੱਚ ਵਿੱਚ ਦੇਣਗੇ ਅੱਜ ਵੈਨਸਨ।
ਵੈਨਸਨ ਦੇ?
ਹਾਂਜੀ ਹਾਂਜੀ ਅੱਜ ਦੀ ਡੇਟ 'ਚ।
ਅੱਜ ਦੀ ਡੇਟ 'ਚ? ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ, ਬੱਚਿਆਂ, ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਹੈ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਡੇਅਰੀ ਫਾਰਮਿੰਗ ਦਾ ਬਿਜ਼ਨਸ ਜਿਹੜਾ ਆ ਉਹ ਹੌਲੀ ਹੌਲੀ ਜਿਹੜਾ ਆ ਕਾਫੀ ਗਰੋ ਕਰ ਰਿਹਾ ਆ। ਖਾਸ ਕਰਕੇ ਭਾਰਤ ਦੀ ਇਕਨੋਮੀ ਵਾਸਤੇ ਆਉਣ ਵਾਲੇ ਸਮੇਂ 'ਚ ਜਿਹੜਾ ਡੇਅਰੀ ਫਾਰਮਿੰਗ ਦਾ ਬਿਜ਼ਨਸ ਆ ਉਹ ਭਾਰਤ ਦੀ ਇਕਨੋਮੀ ਨੂੰ ਕਾਫੀ ਹੁੰਗਾਰਾ ਦੇਵੇਗਾ, ਕਿਉਂਕਿ ਹੁਣ ਜਿਸ ਤਰ੍ਹਾਂ ਦੇ ਵੈਰਾਈਟੀ ਗਾਵਾਂ ਦੀ ਜਾਂ ਜਿਸ ਤਰ੍ਹਾਂ ਦੀ ਟੈਕਨੀਕ ਵਰਤੋਂ ਹੋ ਰਹੀ ਆ, ਉਹਦੇ ਮੁਤਾਬਕ ਜੇ ਉਸ ਹਿਸਾਬ ਨਾਲ ਜਾ- ਚੱਲਿਆ ਜਾਵੇ ਤੇ ਆਉਣ ਵਾਲਾ ਸਮਾਂ ਜਿਹੜਾ ਆ ਡੇਅਰੀ ਫਾਰਮਿੰਗ ਲਈ ਬਹੁਤ ਵਧੀਆ ਆ ਰਿਹਾ ਆ। ਸੋ ਅੱਜ ਅਸੀਂ ਡੇਅਰੀ ਫਾਰਮਿੰਗ ਵਿੱਚ ਜਿੱਥੇ ਗਾਵਾਂ ਦਾ, ਪਸ਼ੂਆਂ ਦਾ ਖਿਆਲ ਰੱਖਣਾ ਪੈਂਦਾ ਆ, ਉਹਨਾਂ ਦੀ ਸਿਹਤ ਸੰਭਾਲ ਦਾ, ਤੇ ਸਭ ਤੋਂ ਅਹਿਮ ਕੰਮ ਹੁੰਦਾ ਚੁਆਈ ਦਾ। ਤੇ ਚੁਆਈ ਵਾਸਤੇ ਕਈ ਡੇਅਰੀ ਫਾਰਮ ਤੇ ਮੈਨੂਅਲ ਚੁਆਈ ਕਰਦੇ ਆ ਤੇ ਕਈ ਡੇਅਰੀ ਫਾਰਮ ਤੇ Milking Parlour ਲੱਗੇ ਹੋਏ ਆ। ਅੱਜ ਦੀ ਵੀਡੀਓ ਵਿੱਚ ਅਸੀਂ ਖਾਸ ਤੌਰ ਤੇ Milking Parlour ਬਾਰੇ ਹੀ ਗੱਲਬਾਤ ਕਰਾਂਗੇ ਤੇ ਇਹ ਸਾਰੀ ਗੱਲਬਾਤ ਲਈ ਅਸੀਂ ਆਏ ਆ ਖਾਲਸਾ ਡੇਅਰੀ ਫਾਰਮ ਬਟਾਲਾ ਵਿਖੇ ਤੇ ਮਿਲਦੇ ਆ ਸਰਦਾਰ ਮਨਬੀਰ ਸਿੰਘ ਜੀ ਰਾਣਾ ਹੁਣਾਂ ਨੂੰ। ਤੇ ਵੀਡੀਓ ਨਾਲ ਅਖੀਰ ਤੱਕ ਜੁੜੇ ਰਹੋ। ਜਿਨ੍ਹਾਂ ਭੈਣ ਭਰਾਵਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। ਤੇ ਗੱਲ ਕਰਦੇ ਹਾਂ ਰਾਣੇ ਵੀਰ ਨਾਲ। ਰਾਣੇ ਵੀਰ, ਸਭ ਤੋਂ ਪਹਿਲਾਂ ਤੇ ਮੇਰੇ YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਜੀ, ਤੁਸੀਂ ਸਮਾਂ ਦਿੱਤਾ।
ਦਰਸ਼ਨ ਪਾਏ ਜੀ।
ਤੇ ਅਹ, ਰਾਣੇ ਵੀਰ, ਅੱਜ ਆਪਾਂ ਗੱਲ ਕਰਨੀ ਆ ਜਿਹੜੇ ਆਪਣੇ ਪਿੱਛੇ ਲੱਗਾ Milking Parlour ਆ, Milking Parlour ਕਿੰਨੇ ਦਾ ਲੱਗਦਾ ਆ, ਕੀ ਇਹ ਤੇ ਖਰਚਾ ਆਉਂਦਾ ਆ, ਕੀ ਇਹਦੀਆਂ ਕਮੀਆਂ ਨੇ ਜਾਂ ਕੀ ਇਹਦੇ ਫਾਇਦੇ ਨੇ, ਤੇ ਡੇਅਰੀ ਫਾਰਮਿੰਗ ਵਿੱਚ Milking Parlour ਦਾ ਕੀ ਰੋਲ ਆ, ਉਹ ਸਾਰੀ ਆਪਾਂ ਜਿਹੜੀ ਆ ਗੱਲਬਾਤ ਕਰਨੀ ਆ।
ਹਾਂਜੀ
ਤੇ ਆਓ ਦੇਖਦੇ ਹਾਂ ਤਾਂ ਨਾਲੇ Milking Parlour ਤੇ ਨਾਲੇ ਕਰਦੇ ਹਾਂ ਗੱਲਬਾਤ। ਰਾਣੇ ਵੀਰ, ਆਪਣਾ ਕਿਹੜੀ ਕੰਪਨੀ ਦਾ ਜਿਹੜਾ ਪਾਰਲਰ ਲੱਗਾ ਆ?
ਹਾਂਜੀ। ਇਹ ਲੱਗਾ ਜੀ ਵੈਨਸਨ ਕੰਪਨੀ ਆ।
ਵੈਨਸਨ ਦਾ।
ਹਾਂਜੀ,
ਤੇ ਪਾਰਲਰ ਜਿਹੜੇ ਆ ਇਹ ਕਿੰਨੀ ਕਿਸਮ ਦੇ ਹੁੰਦੇ ਆ?
ਬਹੁਤ ਤਰ੍ਹਾਂ ਦੇ ਪਾਰਲਰ ਆ ਜੀ ਇਹ। ਐਕਚੁਅਲੀ ਤੇ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਪਾਰਲਰ ਡਿਜ਼ਾਈਨ ਕਰ ਦਿੰਦੇ ਆ।
ਠੀਕ,
ਕਈਆਂ ਨੇ ਇੱਕ ਸਾਈਡ ਹੀ ਬਣਾਈ ਹੁੰਦੀ ਆ, ਫਲੋਰ ਸਿੰਗਲ ਫਲੋ ਲਾਈਨ ਹੁੰਦੀ ਹੈ, ਇੱਕ ਸਾਈਡ ਤੇ ਗਾਈਆਂ ਲੱਗ ਜਾਂਦੀਆਂ ਨੇ। ਤੇ ਇਹ ਜਿੱਦਾਂ ਹੁਣ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਸਵਿੰਗ ਓਵਰ ਆ, ਠੀਕ ਹੈ ਜੀ। ਇਹ ਘੁੰਮ ਜਾਂਦਾ। ਇਹ ਛੇ ਗਾਵਾਂ ਉੱਧਰ ਖੜੀਆਂ ਹੁੰਦੀਆਂ, ਛੇ ਗਾਵਾਂ ਇਸ ਬੰਨੇ ਖੜੀਆਂ ਹੁੰਦੀਆਂ ਨੇ, ਤੇ ਇਹੋ ਮਸ਼ੀਨ ਉੱਧਰ ਲੱਗ ਜਾਣੀ ਆ। ਉਹ ਛੇਆਂ ਨੂੰ ਮਸ਼ੀਨ ਲੱਗੀ ਹੋਣੀ, ਆਪਾਂ ਛੇ ਗਾਈਆਂ ਲਾ ਕੇ ਸਾਫ਼ ਕਰਕੇ ਉਹ ਮਸ਼ੀਨਾਂ ਇੱਧਰ ਲਾ ਲੈਣੀਆਂ ਨੇ।
ਮਤਲਬ ਇਹ ਜਿਹੜਾ ਤੁਹਾਡੇ ਕੋਲ ਪਾਰਲਰ ਲੱਗਾ ਹੋਇਆ ਆ ਵੈਨਸਨ ਦਾ, ਇਹ ਛੇ ਗਾਵਾਂ ਦਾ, ਇੱਕ ਟਾਈਮ ਤੇ ਛੇ ਗਾਵਾਂ ਜਿਹੜੀਆਂ ਉਹਨਾਂ ਦੀ ਚੁਆਈ ਹੁੰਦੀ ਹੈ।
ਹਾਂਜੀ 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 ਜੀ, ਇਹਨੂੰ ਕਹਿੰਦੇ ਆ six by two swing over, ਜਿਹੜਾ swing over parlour.
six by two swing over.
ਹਾਂਜੀ, ਘੁੰਮ ਜਾਂਦੀਆਂ ਮਸ਼ੀਨਾਂ।
ਇਹਦੇ ਵਿੱਚ ਇੱਕ ਚੀਜ਼ ਦੱਸਿਓ ਵੀ ਇਹ ਆਟੋਮੈਟਿਕ ਹੈ ਕਿ ਜਾਂ ਸੈਮੀ ਆਟੋਮੈਟਿਕ ਹੈ ਜਾਂ ਮੈਨੂਅਲ ਆ?
ਇਹ ਭਾਜੀ ਇਹਨੂੰ ਤੁਸੀਂ ਸੈਮੀ ਆਟੋ ਕਹਿ ਸਕਦੇ ਹੋ। ਇਹਦੀ ਵਾਸ਼ਿੰਗ ਤੇ ਆਪਣੇ ਆਪ ਹੋ ਜਾਂਦੀ ਆ। ਇਹਨਾਂ ਦੇ ਕਲਸਟਰ ਇੱਥੇ ਆਪਾਂ ਰੱਖਣੇ ਆ ਤੇ ਇਹਦੀ ਸਾਰੀ ਵਾਸ਼ਿੰਗ ਹੋ ਜਾਣੀ ਆ। ਹਾਂਜੀ, ਇਹ ਕਲਸਟਰ ਇਹਦੇ ਉੱਤੇ ਰੱਖੇ ਜਾਣੇ ਆ, ਠੀਕ ਹੈ ਜੀ, ਇਸ ਤਰੀਕੇ। ਇਹ ਜਦੋਂ ਆਪਾਂ ਇਹਨਾਂ ਨੂੰ ਬੰਦ ਕਰਨਾ, ਉਧਰੋਂ ਅੰਦਰੋਂ ਫਿਰ ਪ੍ਰੈਸ਼ਰ ਦੇਣਾ, ਮਤਲਬ ਇਹ ਵਾਸ਼ਿੰਗ ਸਾਰੀ ਆਟੋ ਹੋ ਜਾਣੀ ਹੈ, ਠੀਕ ਹੈ ਜੀ। ਪਾਣੀ ਅੰਦਰ ਪਾਉਣਾ ਪੈਣਾ, ਕੈਮੀਕਲ ਪਾਉਣਾ ਪੈਣਾ, ਇਸ ਤਰੀਕੇ ਆਟੋ ਵਾਸ਼ਿੰਗ ਹੈ।
ਅੱਛਾ, ਇਹ ਇਹ ਜਿਹੜਾ ਕੈਮੀਕਲ ਤੇ ਪਾਣੀ ਆਪਾਂ ਕਿਹੜੀ ਸਾਈਡ ਤੇ ਪਾਉਣਾ ਹੈ?
ਬਾਕੀ ਉਹ ਅੰਦਰ ਆ, ਵਾਸ਼ਿੰਗ ਟੈਂਕ ਅੰਦਰ ਆ, ਉਹ ਤੁਹਾਨੂੰ ਦਿਖਾਉਂਦੇ ਆ ਅੰਦਰ ਜਾ ਕੇ।
ਉਹ ਬਾਅਦ ਚ ਵੇਖ ਲੈਂਦੇ। ਅੱਛਾ,
ਬਾਕੀ ਇਹ ਆ ਕਿ ਇਹ ਮੀਟਰ ਲੱਗੇ ਆ ਇੱਥੇ, ਇਹ ਦੁੱਧ ਦੇ ਮੀਟਰ ਨੇ। ਇਹ ਜਿਹੜੀ ਜਿਹੜੀ ਗਾਂ ਨੇ ਜਿੰਨਾ ਦੁੱਧ ਦਿੱਤਾ, ਇੱਥੋਂ ਰੀਡਿੰਗ ਆ ਜਾਣੀ ਆ। ਇਹ ਅਗਲੀ ਸਾਈਡ ਤੇ ਆ ਰੀਡਿੰਗ ਲੱਗੀ ਆ, ਅੱਗੇ ਲੱਗੀ ਆ, ਜਿੱਦਾਂ ਇੱਕ ਕਿਲੋ ਆ, ਉਹ ਤੋਂ ਇਕੱਤੀ ਕਿਲੋ ਤੱਕ ਹੈ ਰੀਡਿੰਗ ਇਹਦੀ, ਠੀਕ ਹੈ ਜੀ। ਇਸ ਤਰੀਕੇ ਇੱਥੋਂ ਆਪਾਂ ਰੀਡਿੰਗਾਂ ਲੈ ਲੈਣੀਆਂ ਨੇ।
ਠੀਕ
ਤੇ ਇਹ ਮੈਂ ਸੈਮੀ ਆਟੋ ਆ ਜਾਂ ਮੈਨੂਅਲ ਕਹਿ ਸਕਦੇ ਹੋ ਤੁਸੀਂ ਇਹਨੂੰ, ਠੀਕ ਹੈ ਜੀ।
ਠੀਕ ਹੈ। ਤੇ ਇੱਕ ਹੁੰਦਾ ਹੈ ਕਿ ਜਿਵੇਂ ਗਾਂ ਦੀ ਜਿਹੜੀ ਆ ਚੁਆਈ ਹੋ ਗਈ ਤੇ ਇਹ ਜਿਹੜੇ ਮਸ਼ੀਨ ਆ ਆਟੋਮੈਟਿਕ ਆਪਣੇ ਆਪ ਹੀ ਲੱਥ ਜਾਂਦੀ ਹੈ,
ਹਾਂਜੀ ਹਾਂਜੀ, ਉਹ ਫੁੱਲ ਆਟੋ ਦੇ ਵਿੱਚ ਆਉਂਦਾ।
ਇਹ ਆਪਣੀ ਜਿਹੜੀ ਇਹ।
ਇਹ ਲਾਉਣੀ ਵੀ ਪੈਣੀ ਹੈ, ਲਾਹੁਣੀ ਵੀ ਪੈਣੀ ਹੈ, ਸਾਰੇ ਕੰਮ ਆਪ ਹੀ ਕਰਨੇ, ਇਹ ਮੈਨੂਅਲ।
ਅੱਛਾ, ਤੇ ਜਿਹੜਾ ਪਿੱਛੇ ਸਿਸਟਮ ਲੱਗਾ ਆ ਉਹਦਾ ਕੀ ਪਰਪਸ ਹੁੰਦਾ ਜੀ?
ਹਾਂਜੀ, ਇਹ ਮਿਲਕ ਰਿਸੀਵਰ ਹੈ ਜੀ।
ਇਹ ਜਿੰਨਾ ਦੁੱਧ ਇਹ ਮੀਟਰਾਂ ਚ ਆਉਣਾ, ਇਹ ਉੱਪਰ ਫਲੋ ਲਾਈਨ 'ਚ ਜਾਣਾ, ਇਹਦੇ ਆ ਲਾਈਨ 'ਚ ਇਹ ਰਿਸੀਵਰ 'ਚ ਇਕੱਠਾ ਹੋ ਕੇ, ਆਹ ਜਿਹੜੀ ਸਟੀਲ ਦੀ ਲਾਈਨ ਆ, ਇਹ ਰਿਸੀਵਰ 'ਚ ਜਾਣਾ।
ਇਹ ਵਾਲੀ ਜਿਹੜੀ ਹੈ, ਠੀਕ ਹੈ,
ਰਿਸੀਵਰ 'ਚ ਸੈਂਸਰ ਆ, ਉਹਨੇ ਜਿੰਨੀ ਉਹਦੀ ਲਿਮਿਟ ਆ ਸੈੱਟ ਕੀਤੀ ਆਪਾਂ, ਉਹਨੇ ਉਹਨਾਂ ਕੁ ਦੁੱਧ ਤੇ ਜੋ ਵਧਣਾ, ਉਹਨੇ ਆਪਣੇ ਆਪ ਮੋਟਰ ਲੱਗੀ ਆ, ਉਹਨੇ ਅੰਦਰ ਪੁਸ਼ ਕਰੀ ਜਾਣਾ ਬੀਐਮਸੀ 'ਚ, ਉਹ ਸਿੱਧਾ ਅੰਦਰ ਜਾਈ ਜਾਣਾ।
ਓਕੇ, ਠੀਕ ਹੈ, ਠੀਕ ਹੈ ਜੀ,
ਜਿਸ ਤਰੀਕੇ ਆਪਾਂ ਕਹਿ ਸਕਦੇ ਹਾਂ ਕਿ ਨੋ ਨੋ ਹਿਊਮਨ ਟੱਚ, ਇੱਥੋਂ ਸਿੱਧਾ ਅੰਦਰ ਜਾਣਾ, ਗਾਈ ਦੇ ਵਿੱਚੋਂ ਨਿਕਲ ਕੇ ਸਿੱਧਾ ਅੰਦਰ, ਕੋਈ ਟੱਚ ਨਹੀਂ ਹੈਗਾ।
ਸਿੱਧਾ ਅੰਦਰ ਚੱਲ ਜਾਣਾ।
ਹਾਂਜੀ ਹਾਂਜੀ
ਤੇ ਇੱਕ ਨਾਲ ਵੈਕਿਊਮ ਵਾਸਤੇ ਮਸ਼ੀਨ ਲੱਗਦੀ, ਨਾਲ
ਹਾਂਜੀ ਵੈਕਿਊਮ ਪੰਪ ਲੱਗਾ ਜੀ, ਉਹ ਸਾਈਡ ਤੇ ਆ।
ਵੈਕਿਊਮ ਪੰਪ ਲੱਗਦਾ।
ਹਾਂਜੀ ਹਾਂਜੀ
ਤੇ ਇੱਕ ਮੈਂ ਦੇਖ ਰਿਹਾ ਆ ਉਹ ਸਾਹਮਣੇ ਜਿਹੜਾ ਲੱਗਾ ਹੋਇਆ ਹੈ।
ਹਾਂਜੀ ਇਹਨੂੰ ਵੈਕਿਊਮ ਪੰਪ ਦਾ ਜਿਹੜਾ ਕਨੈਕਸ਼ਨ ਹੈ ਇਹਦੇ ਚ ਕੀਤਾ ਗਿਆ। ਇਹਦਾ ਐਕਚੁਅਲੀ ਫਾਇਦਾ ਇਹ ਆ ਕਿ ਇੱਕ ਸਟੈਂਡ ਬਾਏ ਵੈਕਿਊਮ ਪੰਪ ਵੀ ਪਿੱਛੇ ਲਾਇਆ ਲਾਇਆ ਹੁੰਦਾ ਜਾਂ ਲਾ ਸਕਦੇ ਆ, ਤੇ ਕੱਲ ਨੂੰ ਇੱਕ ਪੰਪ ਖਰਾਬ ਹੋ ਜਾਏ ਤੇ ਇਹ ਉਹਦੀ ਦੂਸਰੇ ਦੀ ਵੀ ਪਾਈਪ ਇਹਦੇ ਵਿੱਚ ਹੀ ਅਟੈਚ ਹੁੰਦੀ ਆ, ਆਪਾਂ ਉਹਨੂੰ ਡਿਵਰਟ ਕਰ ਸਕੀਏ।
ਅੱਛਾ,
ਇਹ ਸਿਰਫ ਇਹਦਾ ਇਹ ਕੰਮ ਆ।
ਮਤਲਬ ਇਹ ਸਪੇਅਰ ਆਪਾਂ ਲਾਇਆ ਆ ਆਪਣੀ ਸੇਫਟੀ ਦਾ,
ਨਹੀਂ, ਸਪੇਅਰ ਨਹੀਂ, ਇੱਕ ਆਪਸ਼ਨ ਦਿੱਤੀ ਹੈ ਕਿ ਜੇ ਖਰਾਬ ਹੋ ਜਾਏ ਤੇ ਆਪਾਂ ਉਹਨੂੰ ਨਾਲ ਇਥੋਂ ਡਿਵਰਟ ਕਰ ਸਕਦੇ ਦੂਸਰੇ ਪੰਪ ਦੇ ਪ੍ਰੈਸ਼ਰ, ਕਿਉਂਕਿ ਹਾਂ ਇਨਸਿਕਿਉਰ ਆਪਾਂ ਬਚਣ ਵਾਸਤੇ ਕਿ ਕਿਉਂਕਿ ਇਹ ਮੰਨ ਲਓ ਹੱਥ ਨਾਲ ਧਾਰਾਂ ਤਾਂ ਨਿਕਲਣੀਆਂ ਹੀ ਨਹੀਂ ਆ।
ਮਤਲਬ ਠੀਕ ਹੈ, ਸਿਕਿਉਰਿਟੀ ਪਰਪਸ ਲਈ, ਠੀਕ ਹੈ।
ਜੇ ਮੋਟਰ ਖਰਾਬ ਹੋ ਗਈ, ਪੰਪ ਖਰਾਬ ਹੋ ਜਾਏ, ਕੁਝ ਵੀ ਹੋ ਜਾਏ, ਮਸ਼ੀਨਰੀ ਖਰਾਬ ਹੋ ਸਕਦੀ ਆ, ਤੇ ਉਹਨੂੰ ਬਚਾਉਣ ਵਾਸਤੇ ਆਪਣੀ ਐਮਰਜੈਂਸੀ ਆ।
ਤੇ ਇੱਕ ਜਿਵੇਂ ਕਈ ਪਾਰਲਰ ਹੁੰਦੇ ਆ ਜਿੱਦਾਂ ਵੀ ਆਟੋਮੈਟਿਕ ਉਹ ਗਾਂ ਦੀ ਸਿਹਤ ਬਾਰੇ ਵੀ ਦੱਸੀ ਜਾਂਦੇ ਆ,
ਹਾਂਜੀ ਹਾਂਜੀ
ਤੇ ਉਹ ਫੁੱਲੀ ਆਟੋਮੈਟਿਕ ਚ ਆ ਜਾਏਗਾ।
ਉਹ ਫੁੱਲ ਆਟੋਮੈਟਿਕ ਚ ਆਉਂਦਾ ਜੀ।
ਇਹ ਆਪਣੇ ਇਹ ਇਹਦੇ ਚ ਉਹ ਵਾਲੀ ਆਪਸ਼ਨ ਨਹੀਂ ਹੈਗੀ,
ਇਹ ਕੋਈ ਇਹ ਸਰ ਮੈਨੂਅਲ ਹੈ ਜੀ, ਇਹ ਚ ਕੁਝ ਨਹੀਂ ਇਹੋ ਜਿਹਾ ਹੋਣਾ।
ਇਹਦੇ ਚ ਮੈਨੂਅਲ ਆ, ਤੇ ਜਿਹੜਾ ਤੁਸੀਂ ਆਉਣ ਵਾਲੇ ਸਮੇਂ ਚ ਆਰਡਰ ਦਿੱਤਾ ਹੋਇਆ ਉਹ ਫੁੱਲੀ ਆਟੋਮੈਟਿਕ ਆ।
ਹਾਂ ਚਲੋ ਮਾਲਕ ਕਿਰਪਾ ਕਰੇ, ਲਾਵਾਂਗੇ।
ਦਰਸ਼ਕ ਵੀਰੋ, ਬਾਬਾ ਕਿਰਪਾ ਕਰੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਵੀਡੀਓ ਤੁਹਾਡੇ ਤੱਕ ਜ਼ਰੂਰ ਲੈ ਕੇ ਆਵਾਂਗੇ।
ਹਾਂਜੀ ਹਾਂਜੀ
ਤੇ ਆਪਾਂ ਗੱਲ ਕਰਦੇ ਹਾਂ ਬਾਕੀ ਬੀਐਮਸੀ ਦੀ, ਤੇ ਬੀਐਮਸੀ ਅੰਦਰਲੇ ਪਾਸੇ ਲੱਗਾ ਆ।
ਹਾਂਜੀ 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 ਹਾਂਜੀ
ਇਹ ਇਹ ਜਿਹੜੇ ਪਲਾਸਟਿਕ ਦੀ ਪਾਈਪ ਆ ਆਪਣੀ ਜਾ ਰਹੀ ਵਾਈਟ ਕਲਰ ਦੀ,
ਹਾਂਜੀ ਇਹ ਪ੍ਰੈਸ਼ਰ ਪਾਈਪ ਆ, ਇਹਦੇ ਤੇ ਉਹ ਪਲਸੇਟਰ ਲੱਗੇ ਨੇ, ਇਹੋ ਹੀ ਪਲਸ ਜਿਹੜੀ ਇਹਨਾਂ ਦੀ ਮੈਨੇਜ ਕਰਦੀ ਥਣਾਂ ਨੂੰ ਜਿਹੜਾ।
ਇਹ ਆਹ ਵਾਲਾ ਜਿਹੜਾ ਪੋਰਸ਼ਨ ਹੈ ਨਾ, ਹਾਂ, ਮਤਲਬ ਆ ਜਿਹੜੇ ਵਾਈਟ ਪਾਈਪ ਆ ਇਹ,
ਹਾਂਜੀ ਹਾਂਜੀ ਬਲੂ ਕਲਰ ਦੇ ਉੱਪਰ ਆ ਜਿਹੜੇ ਨਾ, ਇਹ ਪਲਸੇਟਰ ਨੇ। ਆਹ ਵਾਈਟ ਪਾਈਪ ਪ੍ਰੈਸ਼ਰ ਪਾਈਪ ਆ, ਠੀਕ ਹੈ ਜੀ, ਉਹ ਉੱਪਰ ਪਲਸ ਕਰਨ ਦੇ ਜਿਹੜੇ ਦੱਬਦੇ ਘੁੱਟਦੇ ਜਿੱਦਾਂ ਛੱਡਦੇ ਆ ਦੱਬ।
ਹਾਂ, ਮਤਲਬ ਸੱਕ ਕਰਦੇ ਆ ਜਿਹੜੇ, ਹਨਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਇਹ ਦੁੱਧ ਕੱਢਦੇ ਆ,
ਮਤਲਬ ਜਿਹਦੇ ਥਰੂ ਇਹਨਾਂ ਦੇ ਧਾਰ ਨਿਕਲਦੀ ਹੈ, ਹਨਾ।
ਦੁੱਧ ਆਉਂਦਾ। ਹਾਂਜੀ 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 ਜਿੱਦਾਂ ਆਪਣਾ ਹੱਥ ਵਰਕ ਕਰਦਾ ਨਾ, ਇੱਕ ਬੰਨਾ ਛੱਡ ਦਿੰਦਾ, ਇੱਕ ਬੰਨਾ ਨੱਬ ਲੈਂਦਾ, ਇਸ ਤਰੀਕੇ ਕੰਮ ਕਰਦੇ ਆ।
ਤੇ ਹਾਂਜੀ, ਹਾਂ ਹਾਂ, ਓਕੇ,
ਇਹ ਚਾਰ ਆ ਨਾ, ਦੋ ਇਹਨਾਂ ਨੇ ਇੱਕ ਇੱਕ ਬੰਨੇ ਮਤਲਬ ਦੋਵਾਂ ਨੇ ਛੱਡ ਦੇਣਾ ਤੇ ਦੋਵਾਂ ਨੇ ਫੜ ਲੈਣਾ।
ਠੀਕ ਹੈ, ਠੀਕ ਹੈ।
ਗਾਈ ਨੂੰ ਐ ਮਹਿਸੂਸ ਹੋਣਾ ਕਿ ਹੱਥ ਚੱਲਣ ਡਿਆ, ਜਿੱਦਾਂ ਰੀਅਲ ਟਾਈਮ ਮਿਲਕਿੰਗ ਹੈ ਉਹ ਹਿਸਾਬ ਆ।
ਮਤਲਬ ਗਾਈ ਨੈਚੁਰਲ ਚਵਾਈ ਜਿਹੜੀ ਉਹ ਫੀਲ ਕਰਦੀ ਹੈ, ਠੀਕ ਹੈ, ਮਤਲਬ ਉਹਦਾ ਕੋਈ ਫਰਕ ਨਹੀਂ ਪੈਂਦਾ ਵੀ ਜਿੱਦਾਂ ਦੁੱਧ।
ਹਾਂਜੀ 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 ਬਾਕੀ ਪ੍ਰੈਸ਼ਰ ਆਪਾਂ ਉੱਥੋਂ ਸੈੱਟ ਕਰ ਸਕਦੇ ਹਾਂ, ਗੇਜ ਲੱਗੀ ਆ, ਜ਼ਿਆਦਾ ਪ੍ਰੈਸ਼ਰ ਹੋਏ ਤਾਂ ਮਸਟਾਈਟਿਸ ਦੇ ਚਾਂਸ ਬਣ ਜਾਂਦੇ ਆ, ਇਸ ਕਰਕੇ ਆਪਾਂ ਉੱਥੋਂ ਇਹ ਚੀਜ਼ਾਂ ਮੈਨੇਜ ਕਰ ਲੈਂਦੇ ਆ।
ਅੱਛਾ, ਠੀਕ ਹੈ। ਤੇ Milking Parlour ਲਾਉਣ ਦੇ ਨਾਲ ਗਾਈ ਦੁੱਧ ਤੇ ਨਹੀਂ ਘਟਾਉਂਦੀ?
ਹਾਂਜੀ ਨਹੀਂ ਜੀ, ਦੁੱਧ ਸਗੋਂ ਵੱਧਦਾ।
ਅੱਛਾ,
ਹਾਂਜੀ, ਵੱਧਦਾ ਇਸ ਤਰੀਕੇ ਆ ਕਿ ਆਪਾਂ ਤਿੰਨ ਟਾਈਮ ਚਵਾਈ ਵੀ ਕਰ ਸਕਦੇ ਆ ਜਿਹੜੇ ਜ਼ਿਆਦਾ ਪਸ਼ੂ ਦੁੱਧ ਦੇਣ ਵਾਲੇ ਨੇ।
ਹਾਂ।
ਠੀਕ ਹੈ ਜੀ। ਤੇ ਬਾਲਟੀਆਂ ਨਾਲ ਹੋ ਸਕਦਾ ਕਿ ਸਾਡੇ ਕੋਲ ਪੋਸੀਬਲ ਨਾ ਹੋਵੇ ਕਿ ਤਿੰਨ ਟਾਈਮ ਚਵਾਈ, ਕਿਉਂ ਵਾਸ਼ਿੰਗ ਦਾ ਬੜਾ ਚੱਕਰ ਰਹਿੰਦਾ ਵਾ ਜੋ ਖੋਲ ਕੇ ਧੋਣ ਦਾ। ਇਹਦੇ 'ਚ ਇਹ ਆ ਕਿ ਲਿਆਓ, ਦਸ ਮਿੰਟ ਲੱਗਦੇ ਆ, ਬਾਅਦ 'ਚ ਆਪਣੇ ਆਪ ਵਾਸ਼ਿੰਗ ਹੋ ਜਾਂਦੀ ਆ।
ਤੇ ਇੱਕ ਚੀਜ਼ ਰਣਵੀਰ ਦੱਸਿਓ ਵੀ Milking Parlour ਜੇ ਕਿਸੇ ਡੇਅਰੀ ਫਾਰਮਰ ਨੇ ਲਵਾਉਣਾ ਹੋਵੇ ਤੇ ਇਹਦੀ ਲੋੜ ਕਦੋਂ ਕੁ ਪੈਂਦੀ ਆ ਪਾਰਲਰ ਦੀ?
ਜੀ, ਲੋੜ ਇਹ ਐਕਚੁਅਲ ਇਹ ਜਿੰਨ ਇਹ ਜਿੰਨੀ ਵੀ ਮਸ਼ੀਨਰੀ ਆ ਨਾ, ਇਹ ਆਪਣੇ ਤੇ ਡਿਪੈਂਡ ਕਰਦਾ ਕਿ ਆਪਾਂ ਕਦੋਂ ਲਵਾਉਣੀਆਂ ਨੇ।
ਕਿੰਨੀਆਂ ਕੁ ਗਾਵਾਂ ਹੋਣ? ਹਾਂਜੀ,
ਸਾਡੇ ਕੋਲ ਜੇ ਤਾਂ ਦੋ ਗੱਲਾਂ ਵਾ, ਲੇਬਰ ਬਹੁਤ ਆ, ਈਜ਼ੀਲੀ ਅਵੇਲੇਬਲ ਆ, ਕਿਉਂ ਅੱਜ ਲੇਬਰ ਦੀ ਬਹੁਤ ਤੰਗੀ ਆ।
ਹਾਂ,
ਜੇ ਤੇ ਲੇਬਰ ਹੈਗੀ ਆ, ਤੁਸੀਂ ਬਾਲਟੀਆਂ ਨਾਲ ਮੈਨੇਜ ਕਰ ਸਕਦੇ ਹੋ, ਫਿਰ ਠੀਕ ਆ, ਸਸਤਾ ਕੰਮ ਹੈ ਬਾਲਟੀਆਂ ਵਾਲਾ।
ਓਕੇ,
ਤੇ ਜੇ ਨਹੀਂ ਲੇਬਰ ਹੈਗੀ, ਘੱਟ ਬੰਦੇ ਆ ਤੇ ਮੁਸ਼ਕਲ ਹੋਣ ਡਈ ਆ, ਦੁੱਧ ਜ਼ਿਆਦਾ ਵਾ, ਕੈਨ ਨਹੀਂ ਢੋਏ ਜਾਣ ਡੇ, ਫਿਰ ਸਾਨੂੰ ਇਹਦੇ 'ਚ ਆਉਣਾ ਪੈਣਾ।
ਠੀਕ ਹੈ,
ਫਿਰ ਵੀ ਮੈਂ ਸਮਝਦਾ ਕਿ ਜੇ ਪਾਰਲਰ ਕਿਸੇ ਨੇ ਲਾਉਣਾ ਤੇ ਹਜ਼ਾਰ ਲੀਟਰ ਤੋਂ ਉੱਤੇ ਆ ਕੇ ਲਵਾਵੇ,
ਠੀਕ ਹੈ। ਮਤਲਬ ਹਜ਼ਾਰ ਲੀਟਰ ਮਿਨੀਮਮ ਰੋਜ਼ ਦਾ ਦੁੱਧ ਹੋਵੇ ਤੇ ਫਿਰ ਇਹ ਚੀਜ਼ ਵੱਲ ਜਿਹੜਾ ਆਉਣਾ ਚਾਹੀਦਾ, ਕਿਉਂਕਿ ਇਹਦੇ ਖਰਚੇ ਵੀ ਚੜ੍ਹਦੇ ਹੋਣਗੇ ਨਾ।
ਰੋਜ਼ ਦਾ ਹੋਵੇ ਤਾਂ ਫੇਰ ਲਵਾਵੇ। ਹਾਂਜੀ, ਕਿਉਂਕਿ ਇਹਨਾਂ ਦੇ ਇਹਨਾਂ ਰਨਿੰਗ ਕਾਸਟ ਆ ਹਰ ਸਾਲ, ਪਾਈਪਾਂ, ਲਾਈਨਰ, ਇਹਨੂੰ ਵਾਸ਼ਿੰਗ ਵਾਸਤੇ ਕੈਮੀਕਲ, ਇਹਦੇ ਖਰਚੇ ਵੀ ਬਣਦੇ ਆ ਫਿਰ ਅੱਗੇ, ਮਤਲਬ ਵੱਧਦੇ ਜਾਂਦੇ ਖਰਚੇ।
ਮਤਲਬ ਇਹ ਨਹੀਂ ਆ ਵੀ ਲਾ ਲਿਆ, ਇਨਵੈਸਟਮੈਂਟ ਕਰ ਲਈ ਤੇ ਇਹ ਫਿਰ ਨਾਲ ਦੀ ਨਾਲ ਰੈਗੂਲਰ ਜਿਹੜੀ ਆ ਇਹਦੀ ਸਰਵਿਸ ਵਗੈਰਾ ਵੀ ਹੈ ਨਾ, ਮੇਨਟੇਨੈਂਸ ਕਾਸਟ ਜਿਹੜੀ ਉਹ ਪੈਂਦੀ ਰਹਿਣੀ।
ਨਹੀਂ, ਹਰ ਸਾਲ ਇਹ ਮੇਨਟੇਨੈਂਸ ਕਾਸਟ ਹੈ ਇਹਦੀ। ਹਾਂਜੀ, ਕਿਉਂਕਿ ਆ ਜਿਹੜੀ ਆ ਆ ਇਹ ਮਤਲਬ ਰਬਟਾਂ ਨੇ, ਇਹ ਹਰ ਸਾਲ ਆਪਾਂ ਬਦਲਣੀਆਂ, ਇਹਦੀ ਇੱਕ ਫਿਕਸਡ ਟਾਈਮ, ਇੰਨੀਆਂ ਚਵਾਈਆਂ ਹੀ ਕਰਨੀਆਂ ਇਹਨੇ, ਛੇ ਸੌ ਚਵਾਈ ਕਰਨੀ ਹੈ, ਤਿੰਨ ਸੌ ਕਰਨੀ ਹੈ, ਜਿੰਨਾ ਵੀ ਇਹਦਾ ਰਿਕਮੈਂਡਡ ਹੁੰਦਾ ਉਹ ਸਾਨੂੰ ਬਦਲਣੇ ਪੈਂਦੇ, ਨਹੀਂ ਤਾਂ ਫਿਰ ਫਟ ਫਟ ਕੇ ਇਹ ਪਲਸੇਟਰ 'ਚ ਚੱਲ ਜਾਂਦੇ ਆ, ਮਸ਼ੀਨ ਸਾਰੀ ਬੰਦ ਹੋ ਜਾਂਦੀ ਆ, ਦੁੱਧ ਦੁੱਧ ਉਧਰ ਚਲੇ ਜਾਂਦਾ ਤੇ ਉਹ ਫਿਰ ਬੰਦ ਹੋ ਜਾਂਦੀ ਮਸ਼ੀਨ।
ਠੀਕ ਹੈ, ਓਕੇ, ਹਾਂ ਹਾਂ ਹਾਂ। ਪਲਸੇਟਰ ਜਿਹੜਾ ਆਪਾਂ ਉਹ ਉੱਪਰ ਦੇਖਿਆ ਵਾ, ਉਹ ਬਲੂ ਕਲਰ ਵਾਲਾ ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹ ਚੀਜ਼ਾਂ ਇਸ ਕਰਕੇ ਟਾਈਮ ਟੂ ਟਾਈਮ ਬਦਲਣੀਆਂ ਪੈਂਦੀਆਂ ਨੇ।
ਅੱਛਾ ਰਣਵੀਰ, ਇਹ ਤੇ ਸਾਰਾ ਹੋ ਗਿਆ ਜਿਹੜਾ ਚੁਆਈ ਵਾਲਾ ਪੋਰਸ਼ਨ ਆ, ਤੇ ਇੱਥੋਂ ਚੁਆਈ ਹੋ ਕੇ ਅੰਦਰ ਬੀਐਮਸੀ ਤੇ ਜਾਂਦਾ ਆ।
ਜੀ। ਹਾਂਜੀ
ਆਪਾਂ ਹੁਣ ਬੀਐਮਸੀ ਵੱਲ ਚੱਲੀਏ ਤੇ ਉਹ ਵੀ ਦੇਖੀਏ।
ਹਾਂਜੀ, ਆਓ ਹਾਂਜੀ
ਸੋ ਸੋਹਣਿਓ ਸੱਜਣੋ, ਇਹ ਸਾਰਾ Milking Parlour ਦਾ ਬਾਹਰਲਾ ਹਿੱਸਾ ਤੇ ਇੱਥੋਂ ਚੁਆਈ ਹੋ ਕੇ ਇਸ ਦੇ ਥਰੂ, ਇਸ ਪਾਈਪ ਦੇ ਥਰੂ ਜਿਹੜਾ ਆ ਉਹ ਅੰਦਰ ਬੀਐਮਸੀ ਚ ਜਾਂਦਾ ਆ। ਤੇ ਆਪਾਂ ਬੀਐਮਸੀ ਦੇਖਦੇ ਆ। ਇਹ ਬੀਐਮਸੀ ਨੇ ਬਲਕ ਮਿਲਕ ਕੰਟੇਨਰ।
ਹਾਂਜੀ, ਆ ਆ ਪਾਈਪ ਆ ਜੀ ਇਹ ਪਾਰਲਰ ਦਾ, ਇਹ ਆਪਾਂ ਫਿਰ ਆਪਣੇ ਬੀਐਮਸੀ 'ਚ ਸਿੱਧਾ ਲਗਾ ਦੇਣਾ ਵਾ।
ਤੇ ਇਹ ਦੁੱਧ ਫਿਰ ਉਧਰ ਜਾਣ ਲੱਗ ਪੈਣਾ, ਨਾਲ ਹੀ ਟੈਂਪਰੇਚਰ ਸੈੱਟ ਹੁੰਦੇ ਆ।
ਅੱਛਾ, ਮਤਲਬ ਬਾਹਰੋਂ ਜਿਹੜਾ ਦੁੱਧ ਆਉਣਾ ਆ, ਉਹ ਉੱਪਰਲੇ ਸਟੀਲ ਦੀ ਪਾਈਪ ਥਰੂ ਆਉਣਾ।
ਆਹ ਵਾਲੇ ਪਾਈਪ ਚ ਆਉਣਾ ਜੀ। ਆਹ ਆਹ ਵਾਸ਼ਿੰਗ ਦੀ ਪਾਈਪ ਆ, ਇਹ ਵਾਸ਼ਿੰਗ ਟੈਂਕ ਆ, ਇਹ ਜਿਹੜੀ ਧੋਣ ਵਾਸਤੇ ਉਹਦੀ ਪਾਈਪ ਹੈ ਅਲੱਗ ਤੋਂ ਆ, ਵਾਸ਼ਿੰਗ ਲਾਈਨ ਆ ਜੀ।
ਠੀਕ ਹੈ ਜੀ। ਇਹ ਇਹਦੀ ਅੱਛਾ ਜੀ, ਮਤਲਬ ਜਿਹੜਾ ਆਪਾਂ ਕਿਹਾ ਸੀ ਵੀ ਜਿਹੜੇ
ਗਰਮ ਪਾਣੀ ਤੇ ਕੈਮੀਕਲ ਪਾਉਣਾ ਨਹੀਂ, ਸਾਰੀ ਮਸ਼ੀਨ ਦੀ ਵਾਸ਼ਿੰਗ ਪਾਈਪ, ਜਿੰਨੀ ਪਾਈਪ ਲਾਈਨ ਆ ਇਹਨਾਂ 'ਚ ਦੁੱਧ ਵੀ ਜੰਮਣਾ, ਜਿਹੜੀ ਚੀਜ਼ ਜੰਮਣ ਵਾਲੀ ਕੱਲ ਨੂੰ ਦੁੱਧ ਖਰਾ, ਇਹਨੂੰ ਸੀ ਆਈ ਪੀ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ
ਮਤਲਬ ਇਹ ਪਾਈਪ ਲਾਈਨ ਨੂੰ ਧੋਣ ਵਾਸਤੇ ਆਹ ਟੈਂਕ ਆ।
ਮਤਲਬ ਇਹਦੇ ਵਿੱਚ ਹੀ ਸਾਰਾ ਵਾਸ਼ਿੰਗ ਦਾ ਇਹ ਵਾਸ਼ਿੰਗ ਟੈਂਕ।
ਜਿੰਨਾ ਸਿਸਟਮ ਹੈ ਅੰਦਰ ਆਪਣੇ ਆਪ ਧੋਤਾ ਜਾਣਾ ਇਹਦੇ ਨਾਲ।
ਠੀਕ ਹੈ, ਤੇ ਇਹਦੇ ਰਾਹੀਂ ਦੁੱਧ ਆ ਜਾਣਾ ਇਸ ਪਾਈਪ ਥਰੂ।
ਹਾਂ, ਆਹ ਪਾਈਪ ਨਾਲ ਦੁੱਧ ਆ ਜਾਣਾ ਜੀ।
ਠੀਕ ਹੈ ਜੀ।
ਇਹ ਫਿਰ ਬੀ ਐਮ ਸੀ ਚ ਪਾ ਦੇਣਾ, ਇੱਥੇ ਅੱਗੇ ਟੈਂਪਰੇਚਰ ਸੈੱਟ ਹੁੰਦਾ ਜਿੰਨੇ ਤੇ, ਇੱਥੋਂ ਫਿਰ ਲਿਫਟਿੰਗ ਹੋ ਜਾਂਦੀ ਜੀ ਦੁੱਧ ਦੀ।
ਇਹ ਮਿਲਕ ਕੰਟੇਨਰ ਆ।
ਹਾਂਜੀ ਹਾਂਜੀ।
ਤੇ ਇਹ ਵਾਲਾ ਕਿੰਨੇ ਲੀਟਰ ਦਾ ਆ?
ਇਹ ਚੌਵੀ ਸੌ ਲੀਟਰ ਦਾ ਜੀ।
ਨਹੀਂ, ਆਹ ਵਾਲਾ ਇਹ ਚੌਵੀ ਸੌ ਲੀਟਰ ਦਾ, ਤੇ ਇੱਧਰ ਵਾਲਾ
ਹਾਂਜੀ, ਚੌਵੀ ਸੌ ਲੀਟਰ ਦਾ ਹੈ। ਇਹ ਬਾਰਾਂ ਸੌ, ਇਹ ਬਾਰਾਂ ਸੌ ਦਾ।
ਬਾਰਾਂ ਸੌ ਦਾ।
ਹਾਂਜੀ,
ਤੇ ਜ਼ਿਆਦਾ ਯੂਜ਼ ਕਿਹੜਾ ਕਰਦੇ, ਉਹ ਵਾਲਾ ਕਿ
ਇਹੋ ਹੀ ਕਰ ਰਹੇ ਆ ਇਸ ਵੇਲੇ, ਇੱਕੋ ਹੀ ਹੈ।
ਇਹ ਵਾਲਾ ਹੀ?
ਹਾਂਜੀ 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 ਹਾਂਜੀ
ਠੀਕ ਹੈ ਜੀ, ਠੀਕ ਹੈ। ਤੇ ਇਹਦੇ ਵਿੱਚ ਰਾਣਾ ਵੀਰ ਸਫਾਈ ਚੈੱਕ ਕਰੋ ਦਰਸ਼ਕ ਵੀਰੋ, ਬਿਲਕੁਲ ਸਾਫ ਸੁਥਰਾ ਜਿਹੜਾ ਸਾਰਾ ਟੈਂਕ ਬਣਿਆ ਹੋਇਆ ਤੇ ਸਫਾਈ ਦਾ ਜਿਹੜਾ ਆ ਖਾਸ ਖਿਆਲ ਜਿਹੜਾ ਆ ਰੱਖਿਆ ਜਾਂਦਾ।
ਹਾਂਜੀ।
ਰਾਣਾ ਵੀਰ ਬਹੁਤ ਮਿਹਨਤ ਕਰਦਾ ਆ ਸਾਫ ਸਫਾਈ ਦੇ ਮਾਮਲੇ 'ਚ। ਤੇ ਇਹ ਰਾਣਾ ਵੀਰ ਆਪਣੀ ਕਿਹੜੀ ਮਸ਼ੀਨ ਹੈ?
ਇਹ ਪੈਕਿੰਗ ਮਸ਼ੀਨ ਹੈ ਜੀ, ਪਾਊਚ ਪੈਕਿੰਗ, ਜਿਹੜੇ ਆਪਾਂ ਜਿੱਦਾਂ ਬਾਜ਼ਾਰ 'ਚ ਵੇਖਦੇ ਵੇਰਕਾ ਦਾ, ਅਮੂਲ ਦਾ ਪੈਕਟ ਆਉਂਦਾ ਅੱਧਾ ਕਿਲੋ ਦਾ, ਉਹ ਮਸ਼ੀਨ ਹੈ।
ਓਕੇ, ਠੀਕ ਹੈ,
ਪਹਿਲਾਂ ਆਪਾਂ ਕਰਦੇ ਸੀ ਆਪਣੀ ਰਿਟੇਲ, ਫਿਰ ਹੁਣ ਇਸ ਵੇਲੇ ਨਹੀਂ ਕਰ ਰਹੇ।
ਠੀਕ ਹੈ। ਮਤਲਬ ਇਹਨੂੰ ਹੁਣ ਬੰਦ ਕਰਤਾ ਆ।
ਇਹ ਬੰਦ ਕਰਤੇ ਦੋ ਸਾਲ ਕਰੋਨਾ ਤੋਂ ਬਾਅਦ ਬੰਦ ਕਰਤਾ।
ਕਰੋਨਾ ਕਾਲ ਤੋਂ ਬਾਅਦ ਕਾਫੀ ਜਿਹੜਾ ਆ ਉਥਲ ਪੁਥਲ ਜੀ ਹੋਈ।
ਹਾਂਜੀ ਹਾਂਜੀ। ਇਹ ਕੋਲਡ ਇਹ ਕੋਲਡ ਰੂਮ ਲੱਗਾ, ਇਸੇ ਕਰਕੇ ਸਾਰਾ ਸੈਟਅਪ ਲੱਗਾ।
ਅੱਛਾ, ਇਹ ਸਾਰਾ ਕੋਲਡ ਰੂਮ ਆ, ਬਲੂ ਸਟਾਰ ਦਾ ਸਾਰਾ ਕੋਲਡ ਰੂਮ ਬਣਿਆ ਹੋਇਆ ਆ।
ਇਹ ਕੋਲਡ ਰੂਮ ਆ। ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਜਿਹੜੀ ਹੈ ਇਹ ਸਾਰੀ
ਇਹ ਪੈਕਿੰਗ ਆ, ਅੱਗੇ ਪੈਸਚਰਾਈਜ਼ਰ ਆ, ਇਹ ਪੈਸਚਰਾਈਜ਼ਰ ਆ
ਪੈਕਿੰਗ ਮਸ਼ੀਨ ਆ, ਇਹ ਪੋਸਚਰਾਈਜ਼ਰ ਜਿਹਦੇ ਨਾਲ ਸਾਰਾ ਦੁੱਧ ਗਰਮ ਕਰਕੇ ਤੇ ਸਹੀ ਤਰੀਕੇ ਨਾਲ ਜਿਹੜਾ ਆ ਉਹਨੂੰ ਪੈਕਿੰਗ ਕੀਤਾ ਜਾਂਦਾ ਸੀ।
ਦੁੱਧ। ਜੀ ਜੀ ਜੀ।
ਤੇ ਕਰੋਨਾ ਕਾਲ ਤੋਂ ਬਾਅਦ ਆ ਜਿਹੜਾ
ਇਹ ਫਿਰ ਬੰਦ ਹੋ ਗਿਆ ਸੀਗਾ ਸਿਸਟਮ।
ਇਹ ਬੰਦ ਕਰਤੀ।
ਹਾਂਜੀ ਹਾਂਜੀ।
ਚਲੋ ਕੁੱਲ ਮਿਲਾ ਕੇ ਜੇ ਲਾਈਏ ਤੇ ਕੋਈ ਪੰਜ ਸੱਤ ਲੱਖ ਰੁਪਇਆ ਤੁਹਾਡੇ ਕੋਲ ਇੱਥੇ ਪਿਆ ਹੀ ਹੈ।
ਨਹੀਂ, ਵੱਧ ਹੀ ਆ ਜੀ, ਪੰਜ ਲੱਖ ਦਾ ਤੇ ਪੈਸਚਰਾਈਜ਼ਰ ਹੀ ਆਉਂਦਾ ਹੁਣ,
ਚਲੋ ਇਹ ਮਤਲਬ ਇਹ ਤੇ ਤੁਸੀਂ ਵੱਡੇ ਲੈਵਲ ਤੇ ਸਾਰਾ ਕੰਮ ਕੀਤਾ ਸੀ।
ਪੰਜ ਪੰਜ ਛੇ ਲੱਖ ਦਾ ਕੋਲਡ ਰੂਮ ਆ। ਹਾਂਜੀ
ਚਲੋ ਸਮੇਂ ਦੇ ਨਾਲ ਜਿਹੜਾ ਆ ਕੋਈ ਚੀਜ਼ਾਂ ਬਦਲਣੀਆਂ ਪੈ ਜਾਂਦੀਆਂ।
ਹਾਂਜੀ ਹਾਂਜੀ। ਕੋਈ ਨਹੀਂ, ਗਾਂਹ ਫਿਊਚਰ 'ਚ ਫਿਰ ਮਨ ਬਣੇਗਾ, ਫਿਰ ਕਰ ਸਕਦੇ ਆ।
ਠੀਕ ਹੈ।
ਹਾਂਜੀ, ਕਿਉਂਕਿ ਆਪਾਂ ਚੰਗੀ ਚੀਜ਼ ਹੀ ਸਪਲਾਈ ਕੀਤੀ ਅੱਜ ਤੱਕ, ਡਿਮਾਂਡ ਹਲੇ ਵੀ ਹੈਗੀ ਆ।
ਤੇ ਇਹ
ਇਹਦੇ ਆਪਣਾ ਧਿਆਨ ਹੁਣ ਫਾਰਮ ਤੇ ਆ, ਤੇ ਇਸ ਕਰਕੇ ਆਪਾਂ।
ਅੱਛਾ, ਮਤਲਬ ਤੁਸੀਂ ਇਹ ਇੱਕ ਗੱਲ ਚਲੋ ਇਹ 'ਚ ਐਡ ਹੋ ਗਈ, ਆਪਾਂ ਗੱਲ ਤੇ Milking Parlour ਦੀ ਕਰਨੀ, ਪਰ ਆਪਾਂ ਚਲੋ ਐਡ ਕਰ ਲੈਂਦੇ ਇੱਕ ਗੱਲ ਵੀ ਦੁੱਧ ਜਿਹੜਾ ਸਿੱਧਾ ਕੰਪਨੀ ਨੂੰ ਦੇਣ ਚ ਬੈਨੀਫਿਟ ਹੈ ਕਿ ਜਾਂ ਪੈਕਿੰਗ ਕਰਕੇ ਵੇਚਣ ਚ?
ਜੀ। ਦੋ ਇਹਦੇ 'ਚ ਦੋ ਰਾਵਾਂ ਵਾ। ਜੇ ਤੇ ਤੁਸੀਂ ਫਾਰਮ ਦੀ ਤਰੱਕੀ ਕਰਨੀ ਆ, ਫਿਰ ਉਨੀ ਦੇਰ ਪਲਾਂਟ ਨੂੰ ਪਾ ਲਓ।
ਹਾਂ
ਜਦੋਂ ਤੁਸੀਂ ਫਾਰਮ ਨੂੰ ਇੱਕ ਥਾਂ ਤੇ ਰੋਕ ਲਿਆ ਕਿ ਇੰਨੇ ਹੀ ਰੱਖਣੇ ਪਸ਼ੂ, ਫਿਰ ਤੁਸੀਂ ਰਿਟੇਲ ਕਰੋ।
ਹਾਂ ਹਾਂ ਠੀਕ ਹੈ, ਮਤਲਬ ਉਹ ਤੁਹਾਡੇ ਤੇ ਡਿਪੈਂਡ ਹੈ ਕਿ ਤੁਸੀਂ ਕਿਸ ਹਿਸਾਬ ਨਾਲ ਫਾਰਮ ਨੂੰ ਚਲਾਉਣਾ।
ਆਪਣਾ ਮਤਲਬ ਕਹਿ ਲਓ ਨਾ ਕਿ ਇੱਕ ਬ੍ਰੇਕ ਇਵਨ ਪੁਆਇੰਟ ਸੈੱਟ ਕਰਨਾ ਪਊਗਾ।
ਠੀਕ ਹੈ।
ਜਦੋਂ ਆਪਾਂ ਆਪਣਾ ਬ੍ਰੇਕ ਇਵਨ ਪੁਆਇੰਟ ਸੈੱਟ ਕਰ ਲਿਆ, ਫਿਰ ਸਾਨੂੰ ਡਿਸਾਈਡ ਕਰਨਾ ਪੈਣਾ ਕਿ ਹੁਣ ਪੈਸੇ ਕਿੱਥੋਂ ਆਉਣਗੇ, ਵੱਧ ਪੈਸੇ ਕਿੱਥੋਂ ਆਉਂਦੇ ਆ, ਉਹ ਸਾਨੂੰ ਇਹ ਡਿਸਾਈਡ ਕਰਨਾ ਪਊਗਾ।
ਰਣਵੀਰ, ਆਪਾਂ ਪਾਰਲਰ ਸਾਰਾ ਵੇਖ ਲਿਆ, ਬੀਐਮਸੀ ਦੇਖ ਲਏ, ਚਲੋ ਪੈਕਿੰਗ ਮਸ਼ੀਨ ਤੁਹਾਡੀਆਂ ਦੇਖੀਆਂ ਜਿਹੜੀਆਂ ਇਸ ਵੇਲੇ ਜਿਹੜੀ ਆਪ ਹੀ ਪੈਕ ਪਈਆਂ ਨੇ।
ਹਾਂਜੀ। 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 ਹਾਂਜੀ।
ਚਲੋ ਇਨ ਫਿਊਚਰ ਇਹ ਵੀ ਕੰਮ ਫਿਰ ਦੁਬਾਰਾ ਸ਼ੁਰੂ ਹੋ ਜਾਊਗਾ।
ਬਿਲਕੁਲ ਜੀ।
ਤੇ ਗੱਲ ਕਰਦੇ ਸੀ ਆਪਾਂ Milking Parlour ਦੀ।
ਹਾਂਜੀ।
ਠੀਕ ਹੈ, Milking Parlour ਆਪਾਂ ਸਾਰਾ ਵੇਖ ਲਿਆ, ਇਹ ਤੁਹਾਡਾ ਸੈਮੀ ਆਟੋਮੈਟਿਕ ਹੈ ਤੇ ਇਸ ਤੋਂ ਉੱਪਰ ਵੀ ਟੈਕਨੀਕ ਹੈਗੀ ਹੈ, ਠੀਕ ਹੈ ਜੀ।
ਹਾਂਜੀ। ਬਹੁਤ ਟੈਕਨੀਕ ਉੱਪਰ ਵੀ ਹੈਗੀ। ਹਾਂਜੀ ਹਾਂਜੀ।
ਤੇ ਇਹਨਾਂ ਜਿੰਨਾ ਤੁਸੀਂ ਲਵਾਇਆ ਆ ਛੇ ਗਾਵਾਂ ਦੀ ਚੁਆਈ ਜਿਹੜੀ ਆ ਇੱਕ ਸਮੇਂ, ਇਹੋ ਪਾਰਲਰ ਜਿਹੜਾ ਆ ਕਿਸੇ ਕਿਸਾਨ ਵੀਰ ਨੇ, ਕਿਸੇ ਡੇਅਰੀ ਫਾਰਮਰ ਵਾਲੇ ਨੇ ਲਵਾਉਣਾ ਹੋਏ ਤੇ ਕਿੰਨਾ ਕੁ ਖਰਚਾ ਆ ਜਾਂਦਾ
ਜੀ ਹਾਂਜੀ। ਇਹ ਤਕਰੀਬਨ ਜੀ ਬਾਰਾਂ ਕੁ ਤੋਂ ਬਾਰਾਂ ਤੋਂ ਚੌਦਾਂ ਲੱਖ ਦੇ ਵਿੱਚ ਵਿੱਚ ਦੇਣਗੇ ਅੱਜ ਬੈਂਸਨ।
ਵੈਂਸਨ ਦੇ ਅੱਜ ਦੀ ਡੇਟ 'ਚ?
ਹਾਂਜੀ ਹਾਂਜੀ। ਅੱਜ ਦੀ ਡੇਟ 'ਚ ਮੈਨੂੰ ਬਾਕੀ ਪਤਾ ਨਹੀਂ ਹੁਣ ਕੀ ਰੇਟ ਵੱਧਦਾ ਘਟਦਾ।
ਜਿੰਨਾ ਜਿੰਨਾ ਸਾਰਾ ਲੱਗਾ ਹੈ,
ਮੈਂ ਬਾਰਾਂ ਕੁ ਲੱਖ ਦਾ ਲਵਾਇਆ ਸੀ, ਇਹ ਛੇ ਸਾਲ ਪੁਰਾਣੀ ਗੱਲ ਹੈ।
ਛੇ ਸਾਲ ਪੁਰਾਣੀ ਗੱਲ ਆ ਤੇ ਬਾਰਾਂ ਲੱਖ ਦਾ ਲੱਗਾ ਸੀ।
ਹਾਂਜੀ ਹਾਂਜੀ
ਤੇ ਹੁਣ ਜਿਹੜਾ ਤੁਸੀਂ ਨਵਾਂ ਆਰਡਰ ਕੀਤਾ ਆ, ਉਹ ਕਿਹੜੀ ਕੰਪਨੀ ਦਾ ਕੀਤਾ?
ਹਾਂਜੀ। ਇਹ ਆਲ ਫਲੈਕਸ ਐਮ ਐਸ ਡੀ ਦਾ।
ਓਕੇ,
ਆਲ ਫਲੈਕਸ ਐਮ ਐਸ ਡੀ ਦਾ ਆਰਡਰ ਕੀਤਾ।
ਮਤਲਬ ਸਮੇਂ ਨਾਲ ਤੁਹਾਨੂੰ ਜ਼ਰੂਰਤ ਮਹਿਸੂਸ ਹੋਈ ਕਿ ਸਾਨੂੰ ਅਪਡੇਟ ਹੋਣਾ ਚਾਹੀਦਾ।
ਹਾਂਜੀ ਹਾਂਜੀ, ਕਿਉਂਕਿ ਹੁਣ ਅੱਗੇ ਆਪਾਂ ਉਹਨਾਂ 'ਚ ਜਿਹੜੀ ਇਹਨਾਂ ਦੀ ਇੰਟੈਲੀਜੈਂਸ ਹੈਗੀ ਆ, ਆਲ ਫਲੈਕਸ ਦੇ ਜਿਹੜੇ ਟੈਕਨੋਲੋਜੀ ਆ, ਜਿਹੜੀਆਂ ਗਾਵਾਂ ਦੇ ਗਲੇ 'ਚ ਪਾ ਦਿੰਦੇ ਆਪਾਂ ਚਿੱਪਾਂ, ਜਿਹਨੂੰ ਪੰਜਾਬੀ 'ਚ ਕਹਿ ਲਓ ਚਿੱਪਾਂ ਪਾ ਲੈਣੀਆਂ, ਕਿ ਉਹਨੇ ਸਮੇਂ ਨਾਲ ਦੱਸੀ ਜਾਣਾ ਇੰਨੇ ਜਗਾਲੀ ਕੀਤੀ, ਪੱਠੇ ਖਾਧੇ, ਹੀਟ 'ਤੇ ਕਦੋਂ ਆਉਣਾ, ਕਿੰਨਾ ਦੁੱਧ ਦਿੱਤਾ, ਰਿਕਾਰਡ ਮੈਨੇਜ ਕਰਨਾ ਸੌਖਾ ਹੋ ਜਾਣਾ ਵਾ।
ਹੂੰ ਹੂੰ ਮਤਲਬ ਸਮੇਂ ਦੀ ਲੋੜ ਬਣ ਗਈ ਜਿੱਦਾਂ ਜਿੱਦਾਂ ਸਮਾਂ,
ਹਾਂਜੀ, ਜਿੱਦਾਂ ਜਿੱਦਾਂ ਚਲੋ ਹੁਣ ਆਪਾਂ ਦੀ ਜ਼ਰੂਰਤ ਸਮਝਾਂਗੇ, ਉਸ ਹਿਸਾਬ ਨਾਲ ਇਨਵੈਸਟ ਕਰਨਾ ਪਊਗਾ। ਜਿ ਜਿੰਨਾ ਕੁ ਆਊਟਪੁੱਟ ਲੈਣਾ ਉਹ ਫਿਰ ਇਨਵੈਸਟ ਕਰਨਾ ਪੈਣਾ।
ਕਿਉਂਕਿ ਜਿੰਨੀਆਂ ਗਾਈਆਂ ਦਾ ਤੁਹਾਡਾ ਫਾਰਮ ਆ, I think ਲੋੜ ਤੇ ਪੈ ਜਾਂਦੀ ਹੈ ਸਮੇਂ ਦੇ ਨਾਲ।
ਹਾਂਜੀ ਹਾਂਜੀ ਹਾਂਜੀ, ਜੇ ਜ਼ਰੂਰਤ ਪੈਂਦੀ ਆ।
ਹੁਣ ਉਹਦੇ ਉਹ ਜਿਹੜਾ ਤੁਸੀਂ ਹੁਣ Milking Parlour ਆਰਡਰ ਕੀਤਾ ਹੋਇਆ ਆ, ਆਉਣ ਵਾਲੇ ਸਮੇਂ 'ਚ ਵਿਖਾਵਾਂਗੇ ਸਾਰਿਆਂ ਨੂੰ।
ਹਾਂਜੀ ਜੀ।
ਤੇ ਉਹਦੀ ਕੀਮਤ ਕਿੰਨੀ ਕੁ ਤੁਹਾਨੂੰ ਕੋਸਟ ਕਰ ਜਾਏਗੀ?
ਫੁੱਲੀ ਆਟੋਮੈਟਿਕ Milking Parlour ਦੀ ਕੀਮਤ ਦੀ ਜੇ ਗੱਲ ਕਰੀਏ ਤਾਂ ਤੁਸੀਂ D level, M S D, ਵੈਨਸਨ ਦੀ ਵੈਬਸਾਈਟ 'ਤੇ ਜਾ ਕੇ ਅਤੇ ਫੁੱਲੀ ਆਟੋਮੈਟਿਕ ਪਾਰਲਰ ਦੀ ਕੀਮਤ ਜਿਹੜੀ ਪਤਾ ਕਰ ਸਕਦੇ। ਇਸ ਦੀ ਕੀਮਤ ਲਗਭਗ ਪੰਜਾਹ ਲੱਖ ਤੋਂ ਉੱਪਰ ਚੱਲ ਜਾਂਦੀ ਹੈ।
ਹਾਂਜੀ
ਜਿਹੜਾ ਤੁਸੀਂ ਹੁਣ Milking Parlour ਨਵਾਂ ਲਾ ਰਹੇ ਹੋ, ਉਹਦਾ ਤੇ ਇਹਦੇ ਵਿੱਚ ਕੀ ਫਰਕ ਰਹੇਗਾ?
ਹਾਂਜੀ ਹਾਂਜੀ ਉਹਦੇ 'ਚ ਬਹੁਤ ਵੱਡਾ ਅੰਤਰ ਆ। ਬਾਕੀ ਹੁਣ ਜਿਹੜਾ ਰਿਕਾਰਡ ਆ, ਮਿਲਕਿੰਗ ਰਿਕਾਰਡ ਆ, ਇਹ ਕੰਮ ਸਾਰਾ ਰਿਕਾਰਡ ਦੇ ਸਿਰ 'ਤੇ ਚੱਲਦਾ।
ਠੀਕ ਹੈ।
ਕਿਉਂਕਿ ਜਿਹੜੀ ਸਾਡੀ ਪਹਿਲੋਂ ਡਾਈਟ ਮੈਨੇਜ ਹੁੰਦੀ ਆ, ਸਭ ਤੋਂ ਪਹਿਲਾਂ ਆਪਾਂ ਗਾਵਾਂ ਜਿਹੜੀ ਪਹਿਲ ਬਣਾਉਣ, ਉਹਨਾਂ ਦੀ ਬੀ ਸੀ ਐਸ, ਗਾਈਆਂ ਪ੍ਰੈਗਨੈਂਟ ਕਰਾਉਣਾ, ਕਨਸੀਵ ਕਰਾਉਣਾ ਇੱਕ ਵੱਡਾ ਚੈਲੰਜ ਆ।
ਹਾਂ ਹੂੰ ਹੂੰ ਹੂੰ
ਉੱਥੇ ਡਾਈਟ ਹੀ ਮੈਨੇਜ ਕਰਦੀ ਆ। ਉਹਦੇ ਵਾਸਤੇ ਮਿਲਕ ਰਿਕਾਰਡ ਸਭ ਤੋਂ ਪਹਿਲਾਂ ਚਾਹੀਦਾ, ਫਿਰ ਉਹਦਾ ਡਰਾਈ ਮੈਟਰ ਆਪਾਂ ਕੱਢ ਸਕਦੇ, ਬਾਡੀ weight ਤੇ ਦੁੱਧ ਦੀ ਆਪਾਂ ਐਵਰੇਜ ਲੈ ਕੇ ਫਿਰ ਉਹਦਾ ਡਰਾਈ ਮੈਟਰ ਇਨਟੇਕ ਕੱਢਦੇ ਆ।
ਠੀਕ ਹੈ। ਹਾਂ ਹਾਂ ਠੀਕ ਹੈ।
ਇਹਦੇ ਵਿੱਚ ਮੈਨੂਅਲ 'ਚ ਸਾਨੂੰ ਕਾਪੀ ਫੜ ਕੇ ਰੋਜ਼ ਸਵੇਰੇ ਸ਼ਾਮ ਇੱਕ ਬੰਦਾ ਇੱਥੇ ਨੂੰ ਚਾਹੀਦਾ ਕਿ ਦੁੱਧ ਨੋਟ ਕਰੇ। ਉਹਨੂੰ ਬਾਅਦ 'ਚੋਂ ਫਿਰ ਸਾਡੇ ਜਿੱਦਾਂ ਆਪਾਂ ਕਹਿੰਦੇ ਜੀ ਇਸ ਮਹੀਨੇ ਕਿਹੜੇ ਕਿੰਨਾ ਦੁੱਧ ਦਿੱਤਾ, ਜਾਂ ਇੱਕ ਗਾਂ ਨੇ ਇੱਕ ਸੂਏ 'ਚ ਕਿੰਨਾ ਦੁੱਧ ਦਿੱਤਾ, ਕਿਹੜੀ ਗਾਂ ਵਾਧੇਮੰਦ ਆ, ਘਾਟੇਮੰਦ ਆ, ਇੱਦਾਂ ਸਾਨੂੰ ਪਤਾ ਨਹੀਂ ਲੱਗਦਾ।
ਹੂੰ ਹੂੰ
ਇੱਦਾਂ ਸਾਡੇ ਲਈ ਸਾਰੇ ਜਾਨਵਰ ਇੱਕੋ ਜਿਹੇ ਰਹਿੰਦੇ ਆ।
ਅੱਛਾ, ਠੀਕ ਹੈ।
ਕੋਈ ਫਾਰਮ ਜਿਹੜਾ ਕਮਾ ਕੇ ਵੀ ਦੇਣ ਡਿਆ, ਜਿਹੜਾ ਨਹੀਂ ਕਮਾਉਣ ਡਿਆ, ਉਹ ਉਹਨੂੰ ਆਪਾਂ ਖਵਾਈ ਜਾਂਦੇ ਹਾਂ, ਉਹਨੂੰ ਸਮਝ ਨਹੀਂ ਲੱਗਦੀ। ਅਸੀਂ ਸੋਚਦੇ ਹਾਂ ਕਿ ਇਹਨੇ ਬਹੁਤ ਦੁੱਧ ਦਿੱਤਾ, ਪੰਜਾਹ ਕਿਲੋ ਦੇ ਦਿੱਤਾ, ਪਰ ਉਹ ਦਿੱਤਾ ਸ਼ਾਰਟ ਟਰਮ ਲਈ ਹੁੰਦਾ।
ਠੀਕ ਹੈ। ਓਕੇ।
ਇਹ ਚੀਜ਼ਾਂ ਆਪਾਂ ਮੈਨੇਜ ਨਹੀਂ ਕਰ ਪਾਉਂਦੇ। ਗਾਈਆਂ ਹੀਟ 'ਤੇ ਮੰਨ ਲਓ ਜੇ ਡੇਢ ਦੋ ਸੌ ਐਨੀਮਲ ਹੋ ਜਾਏ ਤਾਂ ਹੀਟ 'ਤੇ ਕਿਹੜੀ ਆਈ ਪਤਾ ਨਹੀਂ ਲੱਗਦਾ।
ਹਾਂ ਹਾਂ
ਇਹ ਚੀਜ਼ਾਂ ਇਹਨੇ ਸਾਰੀਆਂ ਆਪਣੇ ਆਪ ਸਾਨੂੰ ਅਲਰਟ ਕਰਨੀਆਂ ਫੋਨ 'ਤੇ।
ਉਹਦੇ ਵਾਸਤੇ ਉਹ ਪਾਰਲਰ ਦੇ ਵਿੱਚ ਕਿਹੜੀ ਆਪਸ਼ਨ ਹੁੰਦੀ ਆ ਵੀ ਜਿਹੜੀ ਗਾਂ ਦੇ ਤੇ ਉਹ ਪਾਰਲਰ ਦੇ ਨਾਲ ਕਨੈਕਟਡ ਰਹਿੰਦੀ ਹੈ?
ਪਾਰਲਰ ਜਦੋਂ ਇਹ ਸਾਰੇ ਆਟੋ ਪਲਸੇਟਰ ਹੋ ਜਾਣੇ ਆ ਜੀ, ਇਲੈਕਟ੍ਰੋਨਿਕ ਪਲਸੇਟਰ, ਪਾਰਲਰ ਦੇ ਗੇਟ 'ਤੇ ਸੈਂਸਰ ਲੱਗਣਾ, ਗਾਈਆਂ ਦੇ ਗਲਾਂ 'ਚ ਚਿੱਪਾਂ ਪਈਆਂ ਹੋਣੀਆਂ ਨੇ। ਜਦੋਂ ਗਾਂ ਐਂਟਰ ਹੋਣੀ ਆ, ਪਾਰਲਰ ਨੇ ਪਤਾ ਹੋਣਾ ਕਿ ਇਹ ਇੱਕ ਨੰਬਰ 'ਤੇ ਆ ਖਲੋਤੀ, ਦੋ 'ਤੇ, ਤਿੰਨ 'ਤੇ, ਚਾਰ 'ਤੇ, ਪੰਜ 'ਤੇ। ਉਹ ਆਟੋਮੈਟਿਕ ਉਹਨੇ ਕੰਪਿਊਟਰ 'ਚ ਡਾਟਾ ਭੇਜੀ ਜਾਣਾ।
ਹਾਂ,
ਠੀਕ ਹੈ ਜੀ, ਉਹਦੀ ਸਿਹਤ ਦਾ, ਉਹਦੇ ਦੁੱਧ ਦਾ, ਉਹਦਾ ਜੋ ਵੀ ਸਾਰਾ ਡਾਟਾ ਸਾਨੂੰ ਮਤਲਬ ਆਪਾਂ ਔਨਲਾਈਨ ਵੇਖ ਸਕਦੇ ਹਾਂ।
ਠੀਕ ਹੈ। ਮਤਲਬ ਉਹਦਾ ਤੁਹਾਨੂੰ ਜਿਹੜਾ ਲਿਖਣ ਦੀ ਲੋੜ ਨਹੀਂ ਪੈਣੀ, ਉਹ ਆਨਲਾਈਨ ਡਾਟਾ ਜਿਹੜਾ ਸਾਰਾ ਤੁਹਾਡੇ ਕੋਲ ਜਿਹੜਾ ਉਹ ਫੀਡ।
ਹਾਂਜੀ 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 ਤੁਸੀਂ ਜਿੰਨਾ ਮਰਜ਼ੀ ਨੋਟ ਕਰ ਲਓ, ਤੁਸੀਂ ਇੱਕ ਗਾਂ ਦੇ ਸੂਏ ਦਾ ਦੁੱਧ ਨਹੀਂ ਕੱਢ ਸਕਦੇ ਕਿੰਨਾ ਦੁੱਧ ਦਿੱਤਾ।
ਹਾਂ, ਮਤਲਬ ਕੈਲਕੂਲੇਟ ਨਹੀਂ ਹੋ ਸਕਦਾ, ਕੈਲਕੂਲੇਟ ਨਹੀਂ ਹੋ ਸਕਦਾ।
ਮੈਨੂੰ ਨੌ ਸਾਲ ਹੋ ਗਏ, ਮੈਂ ਤਾਂ ਨਹੀਂ ਅਜੇ ਤੱਕ ਕੱਢ ਸਕਿਆ, ਨਹੀਂ ਹੁੰਦਾ ਜੀ।
ਤੇ ਉਹ ਮਤਲਬ ਇਹ ਆ ਵੀ ਜਿੱਦਾਂ ਹੁਣ ਡੇਢ ਸੌ ਗਾਈ ਆਪਣੇ ਫਾਰਮ ਦੇ ਵਿੱਚ ਆ ਤੇ ਕੱਲੇ ਕੱਲੇ ਨੂੰ ਚੈੱਕ ਕਰਨਾ ਵੀ ਔਖਾ, ਤੇ ਉਹ Milking Parlour ਦਾ ਇਹ ਫਾਇਦਾ ਹੋ ਜਾਊਗਾ ਉਹ ਤੁਹਾਡੀ ਜਿਹੜੀ।
ਹਾਂਜੀ ਹਾਂਜੀ ਬੜਾ ਔਖਾ ਭਾਜੀ। ਉਹ ਮਿਲਕ ਕੰਡਕਟਿਵਿਟੀ ਟੈਸਟ ਹੁੰਦਾ ਵਾ, ਉਹ ਐਜ਼ ਏ ਸੀ ਐਮ ਟੀ ਕੰਮ ਕਰ ਜਾਂਦਾ। ਉਹ ਦੱਸ ਦਿੰਦਾ ਕਿ ਇਹਦਾ ਦੁੱਧ ਸੰਘਣਾ ਵਾ ਤੇ ਇਹਨੂੰ ਮਸਟਾਈਟਿਸ ਦੇ ਚਾਂਸ ਹੋ ਸਕਦੇ ਆ। ਉੱਥੇ ਆਪਾਂ ਆਪਣਾ ਜਿਹੜੇ ਕੋਈ ਟਰੀਟਮੈਂਟ ਜਿਹੜੇ ਆ ਪ੍ਰੀਕਾਸ਼ਨਸ ਉਹ ਲੈ ਸਕਦੇ ਆ, ਜਿਹੜੀਆਂ ਵੀ ਮਸਟਾਈਟਿਸ ਦੀਆਂ ਪ੍ਰੀਕਾਸ਼ਨਾਂ ਵਰਤ ਸਕਦੇ, ਮੌਕਾ ਮਿਲ ਜਾਂਦਾ ਸਾਂਭਣ ਦਾ।
ਠੀਕ ਹੈ।
ਚਲੋ ਰਾਣੇ ਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਮਾਂ ਦਿੱਤਾ ਤੇ ਨਾਲੇ ਜਾਣਕਾਰੀ ਦਿੱਤੀ Milking Parlour ਦੀ।
ਧੰਨਵਾਦ ਤੁਹਾਡਾ ਜੀ ਮਹਾਰਾਜ, ਧੰਨਵਾਦ ਜੀ,
ਸੋ ਸੋਹਣੇ ਸੱਜਣੋ, ਤੁਸੀਂ ਸਾਰਾ ਜਿਹੜਾ ਆ Milking Parlour Khalsa dairy farm ਤੇ ਦੇਖਿਆ। ਇਹ ਸੈਮੀ ਆਟੋਮੈਟਿਕ ਆ। ਆਉਣ ਵਾਲੇ ਸਮੇਂ 'ਚ ਜਿਹੜਾ ਫੁੱਲੀ ਆਟੋਮੈਟਿਕ ਲੱਗੇਗਾ, ਉਹਦੀ ਵੀਡੀਓ ਤੁਹਾਡੇ ਤੱਕ ਜ਼ਰੂਰ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਉਮੀਦ ਹੈ ਸਭ ਪਸੰਦ ਕਰੋਗੇ, ਲਾਈਕ ਕਰੋਗੇ, ਸ਼ੇਅਰ ਕਰੋਗੇ ਤੇ ਜਿਹੜੇ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ, ਲਾਈਕ ਸ਼ੇਅਰ ਕਰਿਓ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਬਾਬਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ।
ਧੰਨਵਾਦ।